ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera T V।
ਡਾਕਟਰ ਸੁਰਿੰਦਰ ਜੀ, Director voluntary blood donation,
ਅੱਜ Fazilka ਵਿੱਚ ਖੂਨਦਾਨ ਦਾ ਮਹਾਕੁੰਭ, ਜੋ ਕਿ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫੇਅਰ ਸੁਸਾਇਟੀ ਪਿਛਲੇ ਕਾਫੀ ਸਮੇਂ ਤੋਂ Fazilka ਦੇ ਲੋਕਾਂ ਦੇ ਲਈ ਖੂਨਦਾਨ ਦੀ ਸੇਵਾ ਕਰ ਰਹੀ ਹੈ, ਅੱਜ ਸ਼ਾਹ ਪੈਲੇਸ Fazilka ਵਿੱਚ ਲਗਾਇਆ ਗਿਆ ਕੈਂਪ, ਜਿਸ ਵਿੱਚ
ਜੈ ਬਾਬਾ ਜੀ ਬਲੱਡ ਸੇਵਾ ਵੱਲੋਂ ਉਹਨਾਂ ਨੂੰ ਸਨਮਾਨ। Fazilka blood bank team ਆ ਜੀ।
ਸੰਘ ਵੱਲੋਂ ਤੇਰਾਂ ਸੌ ਦੇ ਕਰੀਬ ਯੂਨਿਟ ਦਾਨ ਦਾ ਟੀਚਾ ਰੱਖਿਆ ਗਿਆ ਸੀ, ਜਿਸ ਵਿੱਚੋਂ ਗਿਆਰਾਂ ਸੌ ਯੂਨਿਟ ਜੋ ਹੈ ਉਹ ਟੀਚਾ ਪੂਰਾ ਹੋ ਚੁੱਕਿਆ ਹੈ। ਅੱਜ Fazilka ਦੇ ਐਸਐਸਪੀ ਗੁਰਮੀਤ ਸਿੰਘ ਉਚੇਚੇ ਤੌਰ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਪਹੁੰਚੇ ਅਤੇ ਉਹਨਾਂ ਨੇ ਮਾਣ ਮਹਿਸੂਸ ਕੀਤਾ ਕਿ ਇਹੋ ਜਿਹੀਆਂ ਸੰਸਥਾਵਾਂ Fazilka ਵਿੱਚ ਕੰਮ ਕਰ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ Fazilka ਜ਼ਿਲ੍ਹੇ ਦੇ ਪੁਲਿਸ ਮੁਖੀ ਸਰ ਗੁਰਮੀਤ ਸਿੰਘ ਜੀ, ਜੋ ਕਿ ਅੱਜ ਬਲੱਡ ਡੋਨੇਸ਼ਨ ਕੈਂਪ ਤੇ ਪਹੁੰਚੇ ਨੇ। ਇਹਨਾਂ ਤੋਂ ਜਾਣਦੇ ਹਾਂ ਕਿਹੋ ਜਿਹਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਤੇ ਲੋਕਾਂ ਦੇ ਵਿੱਚ, ਨੌਜਵਾਨਾਂ ਵਿੱਚ ਕਿਹੋ ਜਿਹਾ ਉਤਸ਼ਾਹ ਵੇਖਣ ਨੂੰ ਮਿਲਿਆ।
ਦੇਖੋ, ਅੱਜ ਇੱਥੇ ਮੈਂ ਸ਼ਾਹ ਪੈਲੇਸ ਦੇ ਵਿੱਚ ਆਇਆ। ਇਹਨਾਂ ਵੱਲੋਂ ਜਿਹੜਾ ਵਰਲਡ ਬਲੱਡ ਡੋਨੇਸ਼ਨ ਡੇ ਦੇ ਉਹਦੇ ਹੀ ਸੈਲੀਬ੍ਰੇਸ਼ਨ ਦੇ ਸੰਬੰਧ ਵਿੱਚ ਇੱਕ ਅੱਜ ਸ਼ਾਹ ਪੈਲੇਸ ਵਿਖੇ ਬਲੱਡ ਡੋਨੇਸ਼ਨ ਦਾ ਇੱਕ ਮਹਾਕੁੰਭ ਜਿਹੜਾ ਉਹ ਇਹਨਾਂ ਨੇ ਲਗਾਇਆ ਵਾ, ਜਿਸ ਦੇ ਵਿੱਚ ਇਹਨਾਂ ਦਾ ਇਹ ਮਕਸਦ ਹੈ ਵੀ ਅੱਜ ਸਾਡੇ ਵੱਲੋਂ ਜਿਹੜਾ ਤੇਰਾਂ ਸੌ ਤੇਰਾਂ ਜਿਹੜਾ ਬਲੱਡ ਜਿਹੜੇ ਡੋਨੇ ਡੋਨੀ ਨੇ ਉਹਨਾਂ ਦਾ ਇੰਤਜ਼ਾਮ ਕੀਤਾ ਆ। ਉਹਨਾਂ ਨੇ ਸਾਨੂੰ ਅੱਜ ਬਲੱਡ ਡੋਨੇਸ਼ ਕਰ ਡੋਨੇਸ਼ਨ ਕਰਨਾ। ਇਹਨਾਂ ਨੇ ਬੇਸਿਕਲੀ ਇਹ ਜਿਹੜਾ ਗੁਰੂ ਨਾਨਕ ਦੇਵ ਜੀ ਦੀ ਆਈਡੀਓਲੋਜੀ ਆ ਵੀ ਤੇਰਾਂ ਤੇਰਾਂ, ਉਹਨੂੰ ਸਮਰਪਿਤ ਜਿਹੜਾ ਅੱਜ ਇਹ ਜਿਹੜਾ ਡੋਨੇਸ਼ਨ ਕੈਂਪ ਲਾਇਆ ਵਾ, ਉਹਦੇ ਵਿੱਚ ਕਰੀਬ ਹੁਣ ਤੋਂ ਹੀ ਇੱਕ ਹਜ਼ਾਰ ਜਿਹੜਾ ਬਲੱਡ ਡੋਨੇਸ਼ਨ ਜਿਹੜਾ ਵਿਅਕਤੀਆਂ ਨੇ ਕਰ ਦਿੱਤਾ ਵਾ। ਇਹਦੇ ਵਿੱਚ ਇੱਥੇ ਆ ਕੇ ਐਵੇਂ ਵੇਖੀਦਾ ਵੀ ਜਿਹੜੇ ਪੰਜਾਬ ਦੇ ਵਿੱਚ ਬੜੇ ਰਿਸ਼ਟਪੁਸ਼ਟ ਜਿਹੜੇ ਸਾਡੇ ਜਵਾਨ ਨੇ, ਬੜੇ ਬੜੇ ਡੈਡੀਕੇਟਡ ਨੇ, ਜਿਹੜੇ ਕਿ ਕਾਮਨ ਕਾਜ਼ ਲਈ ਜਿਹੜਾ ਉਹਨਾਂ ਨੇ ਇਹ ਜਿਹੜਾ ਵਰਕ ਕਰ ਰਹੇ ਆ। ਸੋ ਮੈਂ ਜਦੋਂ ਇਹਨਾਂ ਨੂੰ ਮਿਲਿਆ ਤੇ ਬੜਾ ਉਤਸ਼ਾਹ ਦੇ ਵਿੱਚ ਨੇ, ਆਪੋ ਆਪਣੇ ਕਹਿੰਦੇ ਵੀ ਬੜੇ ਹਾਈ ਹਾਈ ਸਪਿਰਿਟਡ ਸੀਗੇ।
ਸੋ ਮੈਂ ਜਿਹੜਾ ਇਹ ਮਿਸਟਰ ਕੁਕਰੇਜਾ ਜੀ ਵੱਲੋਂ ਜਿਹੜਾ ਇੱਥੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਮਹਾਕੁੰਭ ਜਿਹੜਾ ਇਹਨਾਂ ਨੇ ਸਟਾਰਟ ਕੀਤਾ, ਉਹਦੇ ਵਿੱਚ ਸਾਰੇ ਆਰਗੇਨਾਈਜ਼ਰ ਨੂੰ, ਸਾਰੇ ਜਿਹੜੇ ਬਲੱਡ ਡੋਨੀਜ਼ ਨੇ, ਇਹਨਾਂ ਨੂੰ ਜਿਹੜਾ ਵਧਾਈ ਦਿੰਦਾ ਕਿ ਇੱਕ ਬਹੁਤ ਵਧੀਆ ਇੱਕ ਮਨੁੱਖਤਾ ਦੀ ਭਲਾਈ ਦਾ ਜਿਹੜਾ ਇਹ ਕਾਜ ਹੈ ਜਿਹੜਾ ਇਹਨਾਂ ਨੇ ਕੀਤਾ। ਸੋ ਇਸ ਤਰ੍ਹਾਂ ਦੇ ਜਿਹੜਾ ਸਾਨੂੰ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਜੋ ਸਾਡੇ ਬਲੱਡ ਬਲੱਡ ਦੇ ਵਿੱਚ ਹੀ ਜਿਹੜਾ ਇਹ ਜਿਹੜਾ ਪਰਉਪਕਾਰੀ ਦਾ ਜਿਹੜਾ ਉਹ ਜਿਹੜਾ ਅੰਸ਼ ਮਹਾਰਾਜ ਨੇ ਪਾਇਆ ਹੋਇਆ, ਸੋ ਸਾਨੂੰ ਇਹ ਜਿਹੜੀ ਸਾਡੀ ਲੀਗੇਸੀ ਹੈ, ਇਹਨੂੰ ਸਾਨੂੰ ਬਿਲਕੁਲ ਕਾਇਮ ਰੱਖਣਾ ਚਾਹੀਦਾ, ਇਹਨੂੰ ਆਪਾਂ ਨੂੰ ਢਿੱਲੇ ਨਹੀਂ ਪੈਣ ਦੇਣਾ ਚਾਹੀਦਾ। ਇਸੇ ਤਰ੍ਹਾਂ ਹੀ ਜਿਵੇਂ ਅਸੀਂ ਉਹ ਲੋਕ ਨੇ ਜਿਹੜੇ ਬਲੱਡ ਪੀਂਦੇ ਨੇ, ਜਿਹੜੇ ਲੋਕਾਂ ਨੂੰ ਨਸ਼ਿਆਂ ਦੇ ਵੱਲ ਲਾਉਂਦੇ ਨੇ, ਉਹਨਾਂ ਬਾਰੇ ਜਿਹੜਾ ਸਾਡੇ ਵੱਲੋਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਕੀਤਾ ਵਾ, ਉਹਨਾਂ ਵੱਲ ਉਹਨਾਂ ਵਿੱਚ ਵੀ ਸਾਡੇ ਵੱਲੋਂ ਜਿਹੜਾ ਨੌਜਵਾਨਾਂ ਵੱਲੋਂ ਬੜਾ ਸਾਨੂੰ ਜਿਹੜਾ ਪ੍ਰੇਰਿਤ ਹੋ ਕੇ ਜਿਹੜਾ ਉਤਸ਼ਾਹ ਮਿਲ ਰਿਹਾ ਪਿਆ, ਜਿਹੜਾ ਕਿ ਇਸ ਨਸ਼ੇ ਜਿਹੜਾ ਤਸਕਰਾਂ ਨੂੰ, ਡਰੱਗ ਸਮਗਲਰਾਂ ਨੂੰ ਜਿਹੜਾ ਫੜਾਉਣ ਦੇ ਵਿੱਚ ਜਿਹੜਾ ਬਹੁਤ ਮਦਦ ਮਿਲਦੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਪੰਜਾਬ ਨੂੰ ਇੱਕ ਬੜਾ ਜਿਹੜਾ ਇੱਕ ਸੁਚੱਜਾ ਜਿਹੜਾ ਹੈਲਦੀ ਜਿਹੜਾ ਪੰਜਾਬ ਜਿਹੜਾ ਉਹਦੀ ਸਥਾਪਨਾ ਜਿਹੜਾ ਕਰਾਂਗੇ। Thank you.
ਵਿਸ਼ਵ ਖੂਨਦਾਨ ਦਿਵਸ ਮੌਕੇ ਅੱਜ ਚੰਡੀਗੜ੍ਹ ਤੋਂ Fazilka ਪਹੁੰਚੇ ਨੇ ਜੁਆਇੰਟ ਡਾਇਰੈਕਟਰ ਸੁਨੀਤਾ ਭਗਤ ਜੀ। ਇਹਨਾਂ ਤੋਂ ਜਾਣਦੇ ਹਾਂ Fazilka ਵਾਸੀਆਂ ਦਾ ਜਜ਼ਬਾ ਕਿਹੋ ਜਿਹਾ ਸੀ ਤੇ ਕਿੰਨਾ ਖੂਨ ਦਾਨ ਦਿੱਤਾ ਗਿਆ ਤੇ ਇਸ ਤੋਂ ਬਾਅਦ ਕੀ ਪ੍ਰੋਸੈਸ ਹੁੰਦਾ ਹੈ, ਕਿੰਨਾ ਲੋਕਾਂ ਲਈ ਇਹ ਖੂਨ ਵਰਤਿਆ ਜਾਂਦਾ। ਹਾਂਜੀ ਮੈਮ।
ਅ, ਮੈਂ doctor Sunita, Joint Director, Blood Transfusion Services, Punjab State AIDS Control Society. ਅੱਜ ਅਸੀਂ ਇੱਥੇ ਅ, ਇਕੱਠੇ ਹੋਏ ਸੀਗੇ। Fazilka ਦੇ ਵਿੱਚ ਇੱਕ ਮਹਾ ਦਾਨ ਖੂਨਦਾਨ ਕੈਂਪ ਲੱਗਿਆ ਹੋਇਆ ਹੈ ਅ, ਸ਼੍ਰੀ ਰਾ- ਅ, ਗੁਰੂ ਰਾਮ ਕਿਰਪਾ ਸੇਵਾ ਸੰਘ ਅ, ਸੁਸਾਇਟੀ ਵੱਲੋਂ, ਅ, ਜਿਹਦੇ ਇੰਚਾਰਜ ਰਾਜੀਵ ਕੁਕਰੇਜਾ ਜੀ ਹੈਗੇ। ਇੱਥੇ ਜਿਹੜਾ ਕੈਂਪ ਲੱਗਿਆ ਹੋਇਆ ਹੈ, ਇੱਥੇ ਅ, ਸਾਰੀ ਟੀਮਾਂ ਗੌਰਮੈਂਟ ਸਿਵਲ ਹਸਪੀਟਲਸ ਤੋਂ ਆਈਆਂ ਹੋਈਆਂ ਹੈ, ਜਿੱਦਾਂ ਕਿ ਅ, Fazilka ਦੀ ਟੀਮ ਹੈ, ਕੋਟਕਪੂਰਾ ਦੀ, ਬਠਿੰਡਾ, ਅ, ਫਰੀਦਕੋਟ ਮੈਡੀਕਲ ਕਾਲਜ, ਮਲੋਟ ਔਰ ਅਬੋਹਰ ਤੋਂ ਆਈਆਂ ਹੋਈਆਂ। ਇੰਨੀਆਂ ਸਾਰੀਆਂ ਟੀਮਾਂ ਇਕੱਠੀਆਂ ਹੋ ਕਰ ਔਰ ਜਿਹੜਾ ਇਹਨਾਂ ਨੇ ਇੱਕ ਇਸ ਮਹਾਦਾਨ ਕੈਂਪ ਦਾ ਇੱਕ ਟੀਚਾ ਅ, ਰੱਖਿਆ ਹੋਇਆ ਸੀਗਾ ਕਿ ਅਸੀਂ ਤੇਰਾਂ ਸੌ ਤੇਰਾਂ ਯੂਨਿਟ ਇਕੱਠੇ ਕਰਨੇ ਹੈ, ਲੇਕਿਨ ਹੁਣ ਤੱਕ ਇਹਨਾਂ ਦੇ ਗਿਆਰਾਂ ਸੌ ਯੂਨਿਟ ਇਕੱਠੇ ਹੋ ਚੁੱਕੇ ਆ ਔਰ ਹਜੇ ਵੀ ਰਜਿਸਟ੍ਰੇਸ਼ਨ ਚਾਲੂ ਹੈ। ਔਰ Fazilka ਦੇ ਲੋਕਾਂ ਦਾ ਸਾਰਾ ਉਤਸ਼ਾਹ ਦੇਖ ਕੇ ਸ- ਅ, ਸ- ਬਹੁਤ ਹੀ ਅੱਛਾ ਲੱਗ ਰਿਹਾ ਹੈ ਕਿ ਇੱਥੇ ਖੂਨਦਾਨ ਦਾ ਜਜ਼ਬਾ ਇੰਨਾ ਜ਼ਿਆਦਾ ਹੈ ਔਰ ਇਹ ਜਿਹੜੀ ਸੁਸਾਇਟੀ ਨੇ ਇੰਨਾ ਵਧੀਆ ਅਵੇਅਰਨੈਸ ਜਨਰੇਟ ਕੀਤੀ ਹੋਈ ਹੈ ਕਿ ਲੋਕ ਵੱਧ ਚੜ੍ਹ ਕੇ ਆ ਕੇ ਇੱਥੇ ਅ, ਖੂਨਦਾਨ ਕਰ ਰਹੇ ਹੈ। ਇੱਥੇ ਅਸੀਂ ਕਈ ਡੋਨਰਸ ਤੋਂ ਅ, ਮਿਲੇ ਹਾਂ ਜਿਹੜੇ ਬਹੁਤ ਦੂਰ ਦੂਰ ਤੋਂ ਵੀ ਆਏ ਹੋਏ ਹੈ ਔਰ ਇਹਨਾਂ ਨਾਲ ਕਿੰਨੀ ਦੇਰ ਤੋਂ ਜੁੜੇ ਹੋਏ ਹੈ। ਇਹ ਸੁਸਾਇਟੀ ਲਗਾਤਾਰ ਪਿਛਲੇ ਪੰਜ ਸਾਲ ਤੋਂ ਸਾਡੇ ਪੂਰੇ ਪੰਜਾਬ 'ਜ- ਅ, ਦੇ ਵਿੱਚ ਨੰਬਰ ਵਨ ਤੇ ਆ ਰਹੀ ਹੈ।
ਖੂਨਦਾਨ ਜੀਵਨਦਾਨ, ਇਹੀ ਟੀਚਾ ਹੈ Fazilka ਦੇ ਵਿੱਚ ਪਹੁੰਚ ਕੇ ਬਲੱਡ ਨੂੰ ਦਾਨ ਦੇਣ ਵਾਲੇ ਰਕਤਦਾਨੀਆਂ ਦਾ। ਸਾਡੇ ਨਾਲ ਨੇ ਉਮੇਸ਼ ਕੁਮਾਰ, ਇਹਨਾਂ ਤੋਂ ਪੁੱਛਦੇ ਕਿੰਨੀ ਵੀ ਵਾਰ ਇਹਨਾਂ ਵੱਲੋਂ ਬਲੱਡ ਦਿੱਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਤੇ ਆਮ ਲੋਕਾਂ ਨੂੰ ਇਹਨਾਂ ਦਾ ਕੀ ਸੁਨੇਹਾ ਹੈ। ਹਾਂਜੀ ਉਮੇਸ਼ ਜੀ,
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਉਮੇਸ਼ ਕੁਮਾਰ ਹੈ, ਮੈਂ ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਤੋਂ। ਮੈਂ ਪਿਛਲੇ ਦਸ ਸਾਲ ਤੋਂ ਜਿਹੜਾ ਬਲੱਡ ਦਿੰਦਾ ਆ ਰਿਹਾ ਤੇ ਅਪੀਲ ਕਰਦਾ ਬਈ ਜਿਹੜਾ ਮਹਾਕੁੰਭ ਜਿਹੜਾ ਲਾਇਆ ਗਿਆ ਰਾਜੀਵ ਕੁਕਰੇਜਾ ਦੀ ਟੀਮ ਵੱਲੋਂ, ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੱਲੋਂ, ਬਹੁਤ ਵਧੀਆ ਉਪਰਾਲਾ। ਲੱਖਾਂ ਜਾਨਾਂ ਜਿਹੜੀਆਂ ਇਹਨਾਂ ਵੱਲੋਂ ਬਚਾਈਆਂ ਜਾਂਦੀਆਂ ਨੇ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, ਜਿਹੜਾ ਥੈਲੀਸੀਮੀਆ ਇੱਕ ਬਿਮਾਰੀ ਹੈ, ਉਹਨਾਂ ਬੱਚਿਆਂ ਨੂੰ ਬਚਾਇਆ ਜਾਂਦਾ ਕਿਉਂਕਿ ਉਹਨਾਂ ਨੂੰ ਜਿਹੜਾ ਹਫ਼ਤੇ ਬਾਅਦ ਬਲੱਡ ਲੱਗਦਾ। ਤਾਂ ਇਸ ਤੋਂ ਵੱਡੀ ਸੇਵਾ ਕੋਈ ਨਹੀਂ ਕਰ ਸਕਦਾ ਜਿਹੜਾ ਇਹਨਾਂ ਦੀ ਟੀਮ ਕਰ ਰਹੀ ਹੈ। ਰਾਜੀਵ ਕੁਕਰੇਜਾ ਦੀ ਟੀਮ, ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹੈ। ਨਸ਼ੇ ਤੋਂ ਦੂਰ ਰੱਖਣ ਵਾਸਤੇ ਵੀ ਇਹ ਉਪਰਾਲਾ ਕੀਤਾ ਜਾ ਰਿਹਾ। ਤਾਂ ਸਾਨੂੰ ਗਰਵ ਹੈ Fazilka ਦੇ ਵਿੱਚ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਇਹਨਾਂ ਟੀਮ ਦੇ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਜੀ।
ਕੀ ਸੰਦੇਸ਼ ਹੈ ਲੋਕਾਂ ਲਈ?
ਸੰਦੇਸ਼ ਇਹੀ ਹੈ ਜੀ, ਵੇਖੋ, ਵੱਧ ਚੜ੍ਹ ਕੇ ਹਿੱਸਾ ਲਓ। ਕਹਿੰਦੇ ਵੀ ਦਾਨ ਮਹਾਦਾਨ, ਸਭ ਤੋਂ ਵੱਡਾ ਦਾਨ ਹੈ ਖੂਨਦਾਨ। ਕਿਸੇ ਨੂੰ ਵੀ ਕਦੇ ਜ਼ਰੂਰਤ ਪੈ ਸਕਦੀ ਹੈ, ਸਾਨੂੰ ਵੀ ਪੈ ਸਕਦੀ ਹੈ, ਕਿਸੇ ਨੂੰ ਲੋੜ ਪੈ, ਜੇ ਅਸੀਂ ਦੇਵਾਂਗੇ ਤਾਂ ਸਾਨੂੰ ਅੱਗੇ ਕੱਲ੍ਹ ਨੂੰ ਮਿਲੇਗਾ ਖੂਨ। ਤਾਂ ਖੂਨਦਾਨ ਮਹਾਦਾਨ ਸਭ ਤੋਂ ਵੱਡਾ ਦਾਨ ਹੈ, ਜ਼ਰੂਰ ਡੋਨੇਟ ਕਰੋ। ਸਾਡੇ Fazilka ਦੇ ਵਿੱਚ ਹਰ ਹਫਤੇ ਜਿਹੜਾ ਖੂਨਦਾਨ ਲਵਾਇਆ ਜਾਂਦਾ। ਕਿਧਰੇ ਵੀ ਤੁਸੀਂ ਜਿਹੜਾ ਖੂਨਦਾਨ ਕਰ ਸਕਦੇ ਹੋ। Fazilka ਸਿਵਲ ਹਸਪੀਟਲ ਦੇ ਵਿੱਚ ਵੀ ਤੁਸੀਂ ਆਪਦਾ ਖੂਨਦਾਨ ਕਰਕੇ ਕਿਸੇ ਦਾ ਜੀਵਨ ਬਚਾ ਸਕਦੇ ਹੋ।
ਰਕਤਦਾਨੀ ਅੰਕੁਰ ਗੁੰਬਰ ਜੀ, ਇਹਨਾਂ ਤੋਂ ਪੁੱਛਦੇ ਕਿੰਨੀ ਵਾਰ ਇਹਨਾਂ ਵੱਲੋਂ ਖੂਨਦਾਨ ਕੀਤਾ ਜਾ ਚੁੱਕਿਆ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ ਕੀ ਸੰਦੇਸ਼ਾ ਦੇਣਗੇ। ਹਾਂਜੀ ਅੰਕੁਰ ਜੀ, ਕਿੰਨੀ ਵਾਰੀ ਖੂਨਦਾਨ ਦੇ ਰਹੇ ਹੋ?
ਸਰ, ਇਹ ਜਿਹੜਾ ਮੇਰਾ ਬਲੱਡ ਡੋਨੇਸ਼ਨ ਮੈਂ ਗਿਆਰ੍ਹਵੀਂ ਵਾਰ ਦੇ ਰਿਹਾ ਤੇ ਹਰ ਵਾਰੀ ਬਹੁਤ ਅੱਛਾ ਫੀਲ ਹੁੰਦਾ ਹੈ ਜੀ। ਦੇਖੋ ਜੀ ਵੀ ਸੇਵਾ ਕਰ ਰਹੇ ਹਾਂ ਇੱਕ ਮਾਨਵਤਾ ਦੇ ਲਈ, ਤੇ ਮੈਂ ਲੋਕਾਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਵੀ ਦੇਖੋ, ਆਓ ਤੇ ਆਪਣਾ ਬਲੱਡ ਡੋਨੇਟ ਕਰੋ। ਤੇ ਜੇ ਮੰਨ ਲਓ ਆਪਾਂ ਨੂੰ ਕਿਸੇ ਐਮਰਜੈਂਸੀ ਤੇ ਲੋਕਾਂ ਨੂੰ ਲੋੜ ਪੈਂਦੀ ਹੈ, ਆਪਾਂ ਲੋਕ ਕਹਿੰਦੇ ਵੀ ਮੈਂ ਐਮਰਜੈਂਸੀ ਦਿਆਂਗਾ। ਵੀ ਦੇਖੋ ਜੀ, ਐਮਰਜੈਂਸੀ ਦਾ ਮਤਲਬ ਇਹ ਨਹੀਂ ਮੰਨ ਲਓ ਮੌਕੇ ਤੇ ਤੁਹਾਨੂੰ ਆਹ ਲੋਕਾਂ ਦੇ ਲਈ ਬਲੱਡ ਡੋਨੇਟ ਕਰੋ ਪਹਿਲਾਂ ਹੀ, ਕਿਉਂਕਿ ਆਪਾਂ ਨੂੰ ਐਮਰਜੈਂਸੀ ਮਿਲਣ ਤੋਂ ਪਹਿਲਾਂ ਵੀ ਉਹ ਬਲੱਡ ਆਪਾਂ ਨੂੰ ਅਵੇਲੇਬਲ ਰਵੇ। ਤੇ ਇਸ ਤਰ੍ਹਾਂ ਹੀ ਹਮੇਸ਼ਾ ਬਲੱਡ ਡੋਨੇਟ ਕਰਦੇ ਰਹੋ ਜੀ।